ਪਿੰਡ ਨਗਰ ਨਵੀਂ ਆਬਾਦੀ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਮਚੀ ਹਾਹਾਕਾਰ, ਨਵੀਂ ਬਣੀ ਸੜਕ ਟੁੱਟਣ ਦਾ ਖਦਸ਼ਾ, ਘਰਾਂ ਵਿੱਚ ਵੜਿਆ ਸੀਵਰੇਜ ਦਾ ਪਾਣੀ। ਫਿਲੌਰ ਦੇ ਲਾਗਲੇ ਪਿੰਡ ਨਗਰ ਨਵੀਂ ਆਬਾਦੀ ਵਿੱਚ ਗੰਦੇ ਪਾਣੀ ਕਾਰਨ ਲੋਕਾਂ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਘਿਰ ਗਈ ਹੈ। ਨਵੀਂ ਬਣੀ ਸੜਕ ਅਤੇ ਘਰਾਂ ਵਿੱਚ ਗਟਰ ਦਾ ਪਾਣੀ ਵੜ ਜਾਣ ਕਾਰਨ ਹਾਹਾਕਾਰ ਮਚ ਗਿਆ ਹੈ। ਸਥਾਨਕ ਨਿਵਾਸੀਆਂ ਦੇ ਮੁਤਾਬਕ ਪਿਛਲੇ 11 ਸਾਲਾਂ ਤੋਂ ਨਵੀਂ ਆਬਾਦੀ ਦਾ ਸੀਵਰੇਜ ਦਾ ਪਾਣੀ ਇੱਕ ਨਿੱਜੀ ਖੇਤ ਵਿੱਚ ਵਗਦਾ ਸੀ, ਪਰ ਹੁਣ ਉਸ ਖੇਤ ਦੇ ਮਾਲਕ ਨੇ ਆਪਣੀ ਜ਼ਮੀਨ ਵਿੱਚ ਪਾਣੀ ਜਾਣ ਤੇ ਪਾਬੰਦੀ ਲਾ ਦਿੱਤੀ ਹੈ। ਇਸ ਕਾਰਨ ਪਾਣੀ ਦੀ ਨਿਕਾਸੀ ਦਾ ਕੋਈ ਹੋਰ ਪ੍ਰਬੰਧ ਨਾ ਹੋਣ ਕਰਕੇ ਪਾਣੀ ਸੜਕਾਂ ਤੇ ਆਲੇ ਦੁਆਲੇ ਖੜਾ ਹੋ ਗਿਆ ਹੈ। ਰਾਹਗੀਰਾਂ ਅਤੇ ਵਾਹਨ ਚਾਲਕਾਂ ਨੂੰ ਆਉਣ ਜਾਣ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਹਨ, ਜਦਕਿ ਨਵੀਂ ਬਣੀ ਸੜਕ ਦੀ ਹਾਲਤ ਵੀ ਖਰਾਬ ਹੋਣ ਲੱਗੀ ਹੈ। ਪਿੰਡ ਵਾਸੀਆਂ ਅਤੇ ਸਰਪੰਚ ਨੇ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ ਤੇ ਬੀਡੀਓ ਫਿਲੌਰ, ਬਲਾਕ ਡਿਵੈਲਪਮੈਂਟ ਅਫਸਰ ਤੋਂ ਮੰਗ ਕੀਤੀ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਇਸ ਸਮੱਸਿਆ ਤੋਂ ਰਾਹਤ ਮਿਲ ਸਕੇ ਤੇ ਬਿਮਾਰੀਆਂ ਤੋਂ ਬਚਾਅ ਹੋ ਸਕੇ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹਾਂਜੀ।
ਔਖਾ ਆ, ਏਦਾਂ ਦੇ ਮੁਸ਼ਕਲ ਕਿੱਦਾਂ ਕੱਟ ਲਈਏ, ਜਿਹੜਾ ਅੰਦਰਾਂ ਚ ਪਾਣੀ ਜਾਣ ਚਲੇ ਗਿਆ।
ਸਾਰਾ ਗੰਦ ਘਰਾਂ
ਤੁਸੀਂ ਆਪ ਹੀ ਹੱਲ ਕਰਨਾ ਚਾਹੀਦਾ, ਤੁਹਾਡੇ ਵਾਸਤੇ ਵੀ ਦੇਖਣ ਨੂੰ ਪਤਾ ਲੱਗਦਾ ਹੀ ਆ ਤੁਹਾਨੂੰ ਵੀ ਕੀ ਬਣਿਆ।
ਜੋੜਦੇ ਆ, ਜਦ ਵੋਟਾਂ ਪਾਈਆਂ, ਜਦ ਦੇ ਹੱਥ ਜੋੜਦੇ।
ਨਹੀਂ, ਆਹ ਵੋਟਾਂ ਲੈ ਲੈਂਦੇ ਆ, ਮੁੜ ਕੇ ਕੁਛ ਵੀ ਨਹੀਂ ਕਰਦੇ ਹੈਗੇ।
ਸੁਣੀ ਨਹੀਂ ਗਰੀਬਾਂ ਦੀ ਕਿਸੇ ਨੇ।
ਆ ਪਾਣੀ ਹੁਣ ਅੰਦਰ
ਸਾਰੇ ਘਰਾਂ ਦੇ ਵਿੱਚ ਪਾਣੀ ਪੈਂਦਾ ਹੈ ਨਾ।
ਇਹਦੇ ਜੀ ਬੰਦ ਕਰੀ।
ਦੇ ਵਿੱਚੋਂ ਜਿਹੜੇ ਇਸ ਮਹੱਲੇ ਦੇ ਆ, ਉਹ ਬੀਡੀਓ ਸਾਹਿਬ ਕੋਲ ਜਾ ਕੇ ਰਿਕੁਐਸਟ ਕਰਕੇ ਆਏ ਆ ਕਿ ਇਸ ਪਾਣੀ ਦਾ ਹੱਲ ਕੀਤਾ ਜਾਵੇ, ਬਟ ਹੱਲੇ ਇਸ ਟਾਈਮ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਨਹੀਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਡੇਂਗੂ ਫੈਲਣ ਦੀ ਸੰਭਾਵਨਾ ਵਾ ਤੇ ਪਿੰਡ ਦੇ ਵਿੱਚ ਬਿਮਾਰੀਆਂ ਵੀ ਫੈਲ ਸਕਦੀਆਂ।
ਤੇ ਸਰਪੰਚ ਸਾਹਿਬ ਕੀ ਕਹਿ ਰਹੇ ਇਹਦੇ ਬਾਰੇ ਜੀ?
ਸਰਪੰਚ ਸਾਹਿਬ ਆਏ ਸੀ ਔਰ ਦੇਖ ਕੇ ਚਲੇ ਗਏ ਆ, ਕਹਿੰਦੇ ਕੋਈ ਨਹੀਂ, ਅਸੀਂ ਬੀਡੀਓ ਸਾਹਿਬ ਨਾਲ ਸਲਾਹ ਕਰਾਂਗੇ, ਬਟ ਹਲੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ ਸਰਕਾਰੀ ਅਦਾਰੇ ਦਾ ਬੰਦਾ ਨਹੀਂ ਆਇਆ।
ਬਹੁਤ ਸਾਰੇ
ਹੋਣਾ ਚਾਹੀਦਾ ਵਾ। ਕਿਉਂਕਿ ਜੇ ਆਪਾਂ ਕਹਿੰਦੇ ਖੇਤਾਂ ਵਾਲਿਆਂ ਦਾ, ਤਾਂ ਖੇਤਾਂ ਵਾਲਿਆਂ ਨੇ ਆਪਣਾ ਖੇਤਾਂ ਨੂੰ ਬਚਾਉਣਾ ਹੀ ਆ, ਫਸਲਾਂ ਨੂੰ ਬਚਾਉਣਾ ਵਾ। ਇਸ ਪਿੰਡ ਦਾ ਕੋਈ ਪੱਕਾ ਹੱਲ ਹੋਵੇ, ਜਿੱਦਾਂ 1 ਕਿਲੋਮੀਟਰ ਜਾਂ ਅੱਧੇ ਕਿਲੋਮੀਟਰ ਤੇ ਜਾ ਕੇ ਇੱਕ ਪੰਚਾਇਤੀ ਜ਼ਮੀਨ ਆ, ਉਸ ਦੇ ਵਿੱਚ ਕੋਈ ਡੰਪ ਪੱਟਿਆ ਜਾਵੇ ਤਾਂ ਉਸ ਦੇ ਵਿੱਚ ਗੰਦਾ ਪਾਣੀ ਪਾਇਆ ਜਾਵੇ।
ਇਹ ਸਮੱਸਿਆ ਸਾਡੇ ਮਹੱਲੇ ਦੀ ਆ। ਅੱਜ ਤੋਂ 20-25 ਸਾਲ ਪਹਿਲਾਂ ਇੱਧਰ ਪਾਣੀ ਜਾਂਦਾ ਸੀ, ਨਿਕਾਸ ਸੀਗਾ ਇੱਧਰ ਨੂੰ। ਇਹ ਸਾਡੇ ਪਿੰਡ ਦੀ ਜ਼ਮੀਨ ਸੀਗੀ, ਜਿੰਨਾ ਚਿਰ ਤਾਂ ਉਹਨਾਂ ਕੋਲ ਸੀ ਪਾਣੀ ਜਾਂਦਾ ਰਿਹਾ। ਹੁਣ ਇਹ ਜ਼ਮੀਨ ਵੇਚ ਕੇ ਦੂਜੇ ਥਾਂ ਚਲ ਗਈ। ਉਹ ਪਰਸੋਂ ਆਏ, ਉਹਨੇ ਮੂਹਰੇ ਟਰਾਲੀਆਂ ਸੱਟ ਕੇ ਮਿੱਟੀ ਦੀਆਂ ਪਾਣੀ ਬੰਦ ਕਰ ਦਿੱਤਾ। ਹੁਣ ਤੰਗੀ ਇਸ ਗੱਲ ਦੀ ਆ ਵੀ ਸਾਡੇ ਤਾਂ ਘਰਾਂ 'ਚ ਪਾਣੀ ਵੜ ਗਿਆ, ਸਾਡੇ ਤਾਂ ਬਿਮਾਰੀ ਫੈਲਣ ਦਾ ਬਹੁਤ ਖਤਰਾ ਹੈ। ਨਿੱਕੇ ਨਿੱਕੇ ਨਿਆਣੇ ਆ, ਮੱਛਰ ਇੰਨਾ ਆ, ਤੇ ਇੱਕ ਰੋਡ ਆ, ਰੋਡ ਤੇ ਪਾਣੀ ਆ ਖੜਾ ਹੋਇਆ, ਲੰਘਣ ਦਾ ਬੜਾ ਔਖਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿਰਪਾ ਕਰਕੇ ਇਹੀ ਸਾਡੀ ਬੇਨਤੀ ਆ ਪ੍ਰਸ਼ਾਸਨ ਤੋਂ, ਇਹੀ ਮੰਗ ਆ ਵੀ ਸਾਡਾ ਜਿਹੜਾ ਸਾਨੂੰ ਇਹ ਤੋਂ ਨਿਜਾਤ ਦਵਾਈ ਜਾਵੇ, ਸਾਡੇ ਇਹਨਾਂ ਘਰਾਂ ਦਾ ਜਿਹੜੇ 100 ਘਰ ਆ, ਇਹਦਾ ਪਾਣੀ ਨਿਕਲਦਾ, ਇਹਦਾ ਨਿਕਾਸ ਕੀਤਾ ਜਾਵੇ।
ਤੁਸੀਂ ਇਹ ਲਈ ਕਿਸੇ ਅਫਸਰ ਨੂੰ ਮਿਲੇ ਜੀ ਹੁਣ ਤੱਕ?
ਅਸੀਂ ਵੀਡੀਓ ਸਾਹਿਬ ਦੇ ਪੇਸ਼ ਹੋਏ ਆ, ਵੀਡੀਓ ਸਾਹਿਬ ਦੇ ਦਿੱਤੀ ਆ ਅਸੀਂ ਦਰਖਾਸਤ।
ਹਾਂਜੀ।
ਜਿੰਨਾ ਵੀ ਸਾਡੇ ਇੱਥੇ ਸ਼ਾਮਲਾਟਾਂ ਜਾਂ ਕੀ ਆ ਤੇ ਕਿਸੇ ਦੇ ਥੱਲੇ ਹੈਗੇ ਆ, ਉਹਦਾ ਪਤਾ ਕਰਕੇ ਜਾਂ ਤਾਂ ਹੀ ਅਸੀਂ ਉਹਦਾ ਕਢਾਵਾਂਗੇ ਥਾਂ। ਉਹ ਤੋਂ ਪਹਿਲਾਂ ਸਾਨੂੰ ਜਿੱਦਾਂ ਇਹ ਥੋੜਾ ਜਿਹਾ ਟਾਈਮ ਦਿੱਤਾ ਜਾਵੇ ਬਈ ਇਹ ਜਿਹੜਾ ਪਾਣੀ ਆ ਰੋਡ ਤੇ ਨਾ ਖੜਾ ਹੋਵੇ, ਨਾ ਘਰਾਂ 'ਚ ਵੜੇ।
ਔਰ ਇਹ ਜਿਹੜੀ ਸੜਕ ਆ ਜਿਹਦੇ ਉੱਤੇ ਪਾਣੀ ਜਾ ਰਿਹਾ ਗੰਦਾ, ਕਿੰਨੀ ਕੁ ਦੇਰ ਪਹਿਲਾਂ ਬਣੀ ਹੈ ਜੀ ਇਹ?
ਇਹ ਤਾਂ ਹਜੇ ਹਫ਼ਤਾ ਹੀ ਹੋਇਆ ਜੀ, ਹਫ਼ਤਾ ਹਜੇ ਬਣਦੀ ਆ, ਹਜੇ ਤਾਂ ਦੁਬਾਰਾ ਫੇਰ ਉਹ ਪਾਉਂਦੇ ਉੱਪਰ ਇਹਦੇ ਤੈ। ਇਹ ਤਾਂ ਕੰਮ ਚੱਲ ਰਿਹਾ ਆ, ਉਹਦੇ ਪਹਿਲਾਂ ਹੀ ਇਹ ਤਾਂ ਟੁੱਟ ਗਈ ਸੜਕ ਫੇਰ ਦੁਬਾਰਾ।
ਤੇ ਪੰਚਾਇਤ ਦੇ ਕੋਲ ਕੋਈ ਇਸ ਵੇਲੇ ਫੰਡ ਅਵੇਲੇਬਲ ਹੈ ਨਹੀਂਗਾ ਵੀ ਇਹਦਾ ਜਿਹੜਾ ਡਰੇਨ ਸਿਸਟਮ ਕੀਤਾ ਜਾਵੇ?
ਪੰਚਾਇਤ ਦੇ ਕੋਲ ਆਹ ਸਰਕਾਰ ਹੈ ਨੇ 4 ਸਾਲ ਹੋ ਗਏ, 1 ਰੁਪਈਆ ਵੀ ਨਹੀਂ ਦਿੱਤਾ।
ਆਇਆ ਨਹੀਂ ਤੁਹਾਡੇ ਪਿੰਡ?
ਸਾਡੇ ਕੋਈ 1 ਰੁਪਈਆ ਨਹੀਂ ਆਇਆ ਹੈਗਾ। ਸਿਰਫ ਗੱਲਾਂ ਕਰੀ ਜਾਂਦੇ ਵੀ ਇੰਨੇ ਪੈਸੇ ਆ ਗਏ, ਇੰਨੇ ਆ ਗਏ, 30 ਲੱਖ ਆ ਗਿਆ, ਕੋਈ ਰੁਪਈਆ ਨਹੀਂ, ਕੋਈ ਪੰਚਾਇਤ ਦੇ ਖਾਤੇ 'ਚ ਰੁਪਈਆ ਨਹੀਂ ਆਇਆ।
ਸਰ, ਕੱਲ ਵੀਡੀਓ ਦਫ਼ਤਰ ਗਏ, ਤੁਹਾਡੀ ਕੋਈ ਸੁਣਵਾਈ ਹੋਈ ਉੱਥੇ ਕਿ ਨਹੀਂ ਹੋਈ?
ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ। ਪਹਿਲਾਂ ਤਾਂ ਵੀਡੀਓ ਆਪਣੇ ਸੀਗੀ ਜਲੰਧਰ, ਉਹ ਆਈ ਨਹੀਂ ਹੈਗੀ। ਸੈਕਟਰੀ ਸਾਹਿਬ ਨੇ ਸਾਡੀ ਗੱਲ ਸੁਣੀ ਆ, ਸੈਕਟਰੀ ਸਾਹਿਬ ਨੇ ਸਾਤੋਂ ਰਿਕਾਰਡ ਲੈ ਲਿਆ, ਐਪਲੀਕੇਸ਼ਨ ਲੈ ਲਈ ਆ ਉਹਨੇ। ਵੀਡੀਓ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਔਰ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕਿਸੇ ਨੁਮਾਇੰਦੇ ਨਾਲ ਤੁਹਾਡੀ ਗੱਲਬਾਤ ਹੋਈ ਹੁਣ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਫੋਨ ਕੀਤਾ ਸੀ, ਉਹਨੇ ਮੇਰਾ ਫੋਨ ਨਹੀਂ ਚੱਕਿਆ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਮੈਂ ਮਹਾਰਾਜ ਹੁਣਾਂ ਨੂੰ ਕਿਹਾ, ਸੰਤਾਂ ਨੂੰ, ਸੰਤਾਂ ਨੇ ਫੋਨ ਕੀਤਾ, ਉਹਨਾਂ ਦੇ ਮੂਹਰੇ ਕਿਸੇ ਪੀਏ ਨੇ ਚੱਕਿਆ ਸੀ, ਉਹ ਕਹਿੰਦੇ ਇਹ ਭੋਗ ਤੇ ਆ ਤੇ ਤੁਹਾਨੂੰ ਦੁਬਾਰਾ ਕਾਲ ਕਰਨਗੇ। ਉਹਨਾਂ ਨਾਲ ਵੀ ਗੱਲ ਨਹੀਂ ਹੋਈ। ਹੁਣ ਮੇਰੀ ਮਹਾਰਾਜ ਨਾਲ ਗੱਲ ਹੁੰਦੀ ਹਟੀ ਆ ਸੰਤਾਂ ਨਾਲ, ਉਹ ਕਹਿੰਦੇ ਜੀ ਸਾਡੀ ਉਹਨੂੰ ਗੱਲਬਾਤ ਹੋਈ ਨਹੀਂ, ਕਰਾਈ ਨਹੀਂ ਉਹਨੇ ਪ੍ਰਿੰਸੀਪਲ ਸਾਹਿਬ ਨੇ।
ਠੀਕ ਹੈ।